Waheguru Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਅਨਾਥਾਂ, ਗਰੀਬਾਂ, ਲੋੜਵੰਦਾਂ ਉੱਤੇ ਦਇਆ ਕਰਨੀ ਅਤੇ ਉਹਨਾਂ ਦੇ ਥੁੜੇ ਹੋਏ ਕੰਮ ਨੂੰ ਸਵਾਰ ਦੇਣ ਦਾ ਨਾਮ ਕਰੁਣਾ ਹੈ। ਇਸੇ ਵਾਸਤੇ ਸਤਿਗੁਰਾਂ ਨੇ ਧਰਮ ਪ੍ਰਾਪਤੀ ਦਾ ਮੁੱਖ ਕਾਰਨ ਇਹੀ ਦੱਸਿਆ ਹੈ, ਦਇਆ ਜਾਣੈ ਜੀ ਕੀ ਕੁਛ ਪੁੰਨ ਦਾਨ ਕਰੇ। ਜੀਵਾਂ ਉੱਤੇ ਦਇਆ ਕਰਨੀ ਹੀ ਮੁੱਖ ਧਰਮ ਹੈ। ਜਿੱਥੇ ਦਇਆ ਕਿਰਪਾ ਹੈ, ਉੱਥੇ ਹੀ ਧਰਮ ਦਾ ਨਿਵਾਸ ਹੁੰਦਾ ਹੈ। ਇਸੇ ਵਾਸਤੇ ਤਾਂ ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਦਾ ਪੁੱਤਰ ਹੈ। ਜਿਨ੍ਹਾਂ ਪੁਰਸ਼ਾਂ ਨੇ ਵੱਡੇ ਹੋ ਕੇ ਆਪ ਤੋਂ ਛੋਟਿਆਂ ਤੇ ਦਇਆ ਕੀਤੀ ਹੈ, ਉਹਨਾਂ ਦਾ ਨਾਮ ਦੁਨੀਆ ਤੇ ਅਟਲ ਹੈ। ਸਾਡੇ ਸਤਿਗੁਰਾਂ ਨੇ ਤਾਂ ਬੇਅੰਤ ਹੀ ਪ੍ਰਾਣੀਆਂ ਤੇ ਦਇਆ ਕੀਤੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਰਾਵੀ ਨਦੀ ਦੇ ਕਿਨਾਰੇ ਕਰਤਾਰਪੁਰ ਜਾ ਡੇਰਾ ਲਾਇਆ ਸੀ, ਤਾਂ ਗੁਰੂ ਜੀ ਦੀ ਕਿਰਪਾ ਬੇਅੰਤ ਜੀਵਾਂ ਤੇ ਹੋਣ ਲੱਗੀ। ਪਰ ਜਦੋਂ ਇਸ ਇਲਾਕੇ ਦੇ ਮੁਖੀਏ ਕਰੋੜੀ ਮੱਲ ਨੇ ਸੁਣਿਆ ਕਿ ਮੇਰੇ ਇਲਾਕੇ ਵਿੱਚ ਇੱਕ ਫਕੀਰ ਆਣ ਬੈਠਾ ਹੈ ਅਤੇ ਉਸ ਦੀ ਬੜੀ ਮਾਨਤਾ ਹੋ ਰਹੀ ਹੈ, ਤਾਂ ਕਹਿਣ ਲੱਗਾ ਕਿ ਮੈਂ ਹੁਣੇ ਜਾ ਕੇ ਆਪਣੇ ਇਲਾਕੇ ਵਿੱਚੋਂ ਉਸ ਨੂੰ ਕੱਢਦਾ ਹਾਂ ਅਤੇ ਬੜੇ ਹੰਕਾਰ ਸਹਿਤ ਉਹ ਘੋੜੇ ਤੇ ਚੜ੍ਹ ਕੇ ਕਰਤਾਰਪੁਰ ਦੀ ਤਰਫ ਚੱਲ ਪਿਆ। ਜਦੋਂ ਨੇੜੇ ਆਉਂਦਾ ਹੈ ਤਾਂ ਅੱਖਾਂ ਤੋਂ ਦਿਸਣਾ ਹਟ ਗਿਆ ਅਤੇ ਫਿਰ ਘੋੜੇ ਤੋਂ ਉਹ ਖੁਦ ਹੀ ਡਿੱਗ ਗਿਆ ਅਤੇ ਉਸ ਦੀ ਲੱਤ ਟੁੱਟ ਗਈ। ਨਾਲ ਦੇ ਸੇਵਾਦਾਰਾਂ ਨੇ ਕਿਹਾ, ਮਹਾਰਾਜ, ਇਹ ਤਾਂ ਫਕੀਰ ਕਰਾਮਾਤੀ ਹੈ, ਤੁਸੀਂ ਸ਼ੁੱਧ ਹਿਰਦੇ ਨਾਲ ਉਹਨਾਂ ਪਾਸ ਚੱਲੋ। ਅਤੇ ਜਦੋਂ ਉਹ ਆਪਣਾ ਹਿਰਦਾ ਸ਼ੁੱਧ ਕਰਕੇ ਮਨ ਨੀਵਾਂ ਕਰਕੇ ਤੁਰਿਆ ਤਾਂ ਉਸ ਦੀਆਂ ਅੱਖਾਂ ਦੀ ਜੋਤ ਵੀ ਵਾਪਸ ਆ ਗਈ ਅਤੇ ਲੱਤ ਵੀ ਉਸ ਦੀ ਤੁਰ ਪੈਂਦੀ ਹੈ। ਅਤੇ ਫਿਰ ਉਹ ਗੁਰੂ ਜੀ ਦੇ ਚਰਨਾਂ ਵਿੱਚ ਜਾ ਪਹੁੰਚਿਆ ਅਤੇ ਨਮਸਕਾਰ ਕਰਕੇ ਸਾਹਮਣੇ ਬੈਠ ਗਿਆ ਅਤੇ ਆਜਿਜ਼ ਹੋ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਬਖਸ਼ੋ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਹੋਹੁ ਦਿਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਗੁਰੂ ਮਹਾਰਾਜ ਨੇ ਬੇਨਤੀ ਸੁਣ ਕੇ ਕਿਰਪਾ ਦੀ ਨਜ਼ਰ ਨਾਲ ਜਦ ਉਸ ਵੱਲ ਵੇਖਿਆ, ਫਿਰ ਕੀ ਸੀ, ਨਾਨਕ ਨਦਰੀ ਨਦਰ ਨਿਹਾਲ, ਤਾਂ ਨਿਹਾਲ ਹੋ ਗਿਆ, ਉਸਦੇ ਕਪਾਟ ਖੁੱਲ ਗਏ। ਹੰਕਾਰ ਤਾਂ ਪਹਿਲਾਂ ਹੀ ਉੱਡਦਾ ਨੱਠ ਚੁੱਕਾ ਸੀ। ਭਾਈ ਕਰੋੜੀਆ ਤਰ ਗਿਆ ਅਤੇ ਗੁਰੂ ਬਾਬੇ ਦੇ ਚਰਨਾਂ ਦਾ ਸੇਵਕ ਹੋ ਕੇ ਬਾਬਾ ਜੀ ਦੀ ਧਰਮਸਾਲ ਵੀ ਬਣਵਾਈ। ਇੱਕ ਕਵੀ ਨੇ ਵੀ ਵਾਹਵਾ ਕਿਹਾ ਹੈ, ਬੁਰੇ ਨਾਲ ਸਭ ਬੁਰਾ ਕਮੋਦੇ, ਮਾਫ ਕਰਨ ਕਈ ਸਿਆਣੇ, ਬੁਰਿਆਂ ਨਾਲ ਭਲਾਈ ਕਰਨੀ, ਇਹ ਗੁਰੂ ਨਾਨਕ ਜਾਣੇ। ਇਸੇ ਤਰ੍ਹਾਂ ਕਿਰਪਾ ਕਰਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਕਰੋੜੀਏ ਨੂੰ ਤਾਰਿਆ। ਗੁਰੂ ਅੰਗਦ ਦੇਵ ਜੀ ਨੇ ਵੀ ਹਮਾਊਂ ਬਾਦਸ਼ਾਹ ਤੇ ਕਿਰਪਾ ਕੀਤੀ। ਜਦੋਂ ਉਹ ਸ਼ੇਰ ਸ਼ਾਹ ਪਾਸੋਂ ਦਿੱਲੀਓਂ ਹਾਰ ਕੇ ਖਡੂਰ ਸਾਹਿਬ ਆਇਆ, ਉਸ ਸਮੇਂ ਗੁਰੂ ਮਹਾਰਾਜ ਆਪਣੇ ਆਨੰਦ ਵਿੱਚ ਮਗਨ ਬੈਠੇ ਸਨ ਅਤੇ ਹਮਾਊਂ ਨੂੰ ਗੁੱਸਾ ਆਇਆ ਕਿ ਮੈਂ ਬਾਦਸ਼ਾਹ ਹਾਂ ਅਤੇ ਗੁਰੂ ਨੇ ਮੇਰਾ ਆਦਰ ਮਾਨ ਨਹੀਂ ਕੀਤਾ, ਇਸ ਲਈ ਇਹਨਾਂ ਦਾ ਸਿਰ ਲਾਹ ਦਿਆਂ ਤਾਂ ਹੀ ਠੀਕ ਹੋਵੇਗਾ। ਗੁਰੂ ਜੀ ਦਾ ਸਿਰ ਲਾਹੁਣ ਲਈ ਉਸਨੇ ਤਲਵਾਰ ਨੂੰ ਹੱਥ ਪਾਇਆ ਤਾਂ ਹੱਥ ਤਲਵਾਰ ਦੀ ਮੁੱਠ ਨਾਲ ਹੀ ਜਕੜਿਆ ਗਿਆ। ਜਦੋਂ ਉਸਨੇ ਦੂਜਾ ਹੱਥ ਪਾਇਆ, ਉਹ ਵੀ ਨਾਲ ਜੁੜ ਗਿਆ।
ਹੈਰਾਨ ਪਰੇਸ਼ਾਨ ਹੋ ਕੇ ਉਹ ਗੁਰੂ ਮਹਾਰਾਜ ਦੇ ਚਰਨਾਂ ਤੇ ਡਿੱਗਾ ਕਿ ਮਹਾਰਾਜ, ਮੇਰੀ ਭੁੱਲ ਬਖਸ਼ੋ। ਤਾਂ ਗੁਰੂ ਜੀ ਨੇ ਫਰਮਾਇਆ, ਭਾਈ, ਤੇਰੀ ਤਲਵਾਰ ਦਿੱਲੀ ਵਿੱਚ ਕਿੱਧਰ ਗਈ ਸੀ? ਹੁਣ ਫਕੀਰਾਂ ਤੇ ਵਾਰ ਕਰਦਾ ਹੈ। ਹਮਾਯੂੰ ਨੇ ਮਾਫੀ ਮੰਗੀ ਅਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਡੇ ਬਜ਼ੁਰਗ ਨੂੰ ਸੱਤ ਪਾਤਸ਼ਾਹੀਆਂ ਬਖਸ਼ੀਆਂ ਸਨ ਅਤੇ ਹੁਣ ਮੇਰੇ ਕੋਲੋਂ ਦੂਜੀ ਜਗ੍ਹਾ ਹੀ ਪਾਤਸ਼ਾਹੀ ਖੁੱਸ ਗਈ ਹੈ, ਇਹ ਕੀ ਗੱਲ ਹੈ? ਗੁਰੂ ਜੀ ਕਹਿਣ ਲੱਗੇ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਰ ਅਟਲ ਹੈ। ਅੰਡ ਬਿਨਾਸੀ, ਜੇਰ ਬਿਨਾਸੀ, ਉਤਭੁਜ ਸੇਲ ਬਿਨਾਦਾ, ਚਾਰ ਬਿਨਾਸੀ, ਖਟੈ ਬਿਨਾਸੀ, ਇੱਕ ਸਾਧ ਬਚਨ ਨਹਿ ਚਲਾਦਾ। ਜੇ ਤੂੰ ਸ਼ੁੱਧ ਹਿਰਦੇ ਨਾਲ ਹੁਣ ਆਉਂਦਾ ਤਾਂ ਹੁਣੇ ਹੀ ਰਾਜ ਭਾਗ ਤੈਨੂੰ ਮਿਲ ਜਾਂਦਾ। ਹੁਣ ਤੂੰ ਆਪਣੇ ਦੇਸ਼ ਵੱਲ ਚਲਾ ਜਾ ਅਤੇ ਫਿਰ 2 ਬਰਸਾਂ ਨੂੰ ਆਣ ਕੇ ਆਪਣਾ ਰਾਜ ਸੰਭਾਲ ਲਵੀਂ। ਹਮਾਯੂੰ ਖੁਸ਼ ਹੋ ਕੇ ਆਪਣੇ ਘਰ ਨੂੰ ਗਿਆ। ਇਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਨੇ ਵੀ ਉਸ ਤੇ ਕਿਰਪਾ ਕੀਤੀ। ਇਸੇ ਤਰ੍ਹਾਂ ਹੀ ਤੀਸਰੇ ਪਾਤਸ਼ਾਹ ਦੇ ਸਮੇਂ ਇੱਕ ਪਾਪੀ, ਜਿਸ ਨੇ ਕਈ ਪਾਪ ਕੀਤੇ ਸਨ ਅਤੇ ਅਤਿਅੰਤ ਦੁੱਖ ਪਾਇਆ, ਪਰ ਦਇਆ ਦੇ ਸਾਗਰ ਪਾਤਸ਼ਾਹ ਜੀ ਨੇ ਉਸ ਨੂੰ ਸਿਰਫ ਬਖਸ਼ਿਆ ਹੀ ਨਹੀਂ, ਉਸ ਦਾ ਜਨਮ ਹੀ ਸਫਲਾ ਕਰ ਦਿੱਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੱਡੇ ਰੋਗ ਨਾਲ ਪੀੜਤ ਹੋਇਆ ਇੱਕ ਮਨੁੱਖ ਦੁੱਖ ਵਿੱਚ ਸੀ ਅਤੇ ਹੱਥ ਦੀਆਂ ਉਂਗਲਾਂ ਇਸ ਵੱਡੇ ਕੋਹੜ ਨਾਲ ਝੜ ਚੁੱਕੀਆਂ ਸਨ। ਪੈਰਾਂ ਨਾਲ ਉਹ ਤੁਰ ਨਹੀਂ ਸੀ ਸਕਦਾ। ਕਿਸੇ ਪੁਰਸ਼ ਨੇ ਇਸ ਦੀ ਦਸ਼ਾ ਤੇ ਤਰਸ ਖਾ ਕੇ ਗਲ ਵਿੱਚ ਟਿੰਡ ਬੰਨ੍ਹ ਦਿੱਤੀ ਅਤੇ ਇਹ ਰਿੜ੍ਹ ਕੇ ਕਦੀ ਕਿਸੇ ਦਰਵਾਜ਼ੇ ਅੱਗੇ, ਕਦੀ ਕਿਸੇ ਦਰਵਾਜ਼ੇ ਅੱਗੇ ਪਹੁੰਚਦਾ ਹੈ। ਜਿਸ ਨੂੰ ਦਇਆ ਆਉਂਦੀ ਸੀ, ਇਸ ਦੀ ਟਿੰਡ ਵਿੱਚ ਕੁਝ ਛਕਣ ਲਈ ਪਾ ਦਿੰਦਾ ਸੀ ਅਤੇ ਇਹ ਟੁੰਡ ਨਾਲ ਚੁੱਕ ਕੇ ਛਕ ਲੈਂਦਾ ਸੀ। ਕਿੰਨਾ ਸਮਾਂ ਇਸ ਦੁਖੀ ਪੁਰਸ਼ ਦਾ ਇਸੇ ਤਰ੍ਹਾਂ ਹੀ ਲੰਘ ਗਿਆ। ਇੱਕ ਸਮੇਂ ਆਪਣੀ ਕੁੱਲੀ ਵਿੱਚ ਬੈਠਾ ਇਸ ਨੇ ਦੇਖਿਆ ਕਿ ਬੜੀ ਸਾਰੀ ਸੰਗਤ ਰਸਤੇ ਵਿੱਚ ਆ ਰਹੀ ਹੈ ਅਤੇ ਬੇਨਤੀ ਦਾ ਸ਼ਬਦ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ, ਧੰਨ ਸੋ ਤੇਰਾ ਥਾਨ ਪੜ੍ਹਦੀ ਜਾ ਰਹੀ ਹੈ। ਅੱਗੇ ਹੋ ਕੇ ਇਸ ਨੇ ਜਦੋਂ ਪੁੱਛਿਆ ਕਿ ਭਾਈ, ਤੁਸੀਂ ਕੌਣ ਹੋ, ਕਿੱਧਰ ਜਾ ਰਹੇ ਹੋ, ਤਾਂ ਉਹਨਾਂ ਵਿੱਚੋਂ ਇੱਕ ਸਿੱਖ ਨੇ ਕਿਹਾ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ ਅਤੇ ਉਹਨਾਂ ਦੇ ਸਰੂਪ ਸ੍ਰੀ ਗੁਰੂ ਅਮਰਦਾਸ ਜੀ, ਜੋ ਕਿ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਅਤੇ ਨਿਆਸਰਿਆਂ ਦੇ ਆਸਰੇ ਹਨ, ਉਹਨਾਂ ਦੇ ਹੀ ਦਰਸ਼ਨ ਕਰਨ ਗੋਇੰਦਵਾਲ ਸਾਹਿਬ ਜਾ ਰਹੇ ਹਾਂ। ਸੰਗਤ ਲੰਘ ਜਾਂਦੀ ਹੈ, ਪਰ ਇਸ ਦੇ ਦਿਲ ਵਿੱਚ ਗੁਰੂ ਅਮਰਦਾਸ ਜੀ ਦਾ ਨਾਮ ਵਸ ਗਿਆ, ਕਿਉਂਕਿ ਇਸ ਨੇ ਸੁਣ ਲਿਆ ਸੀ ਉਹ ਗਰੀਬ ਨਿਵਾਜ਼ ਨਿਮਾਣਿਆਂ ਦੇ ਮਾਣ ਹਨ, ਤਾਂ ਦਿਲ ਵਿੱਚ ਇਸ ਨੂੰ ਖੁਸ਼ੀ ਪ੍ਰਾਪਤ ਹੋਈ ਅਤੇ ਖੁਸ਼ੀ ਵਿੱਚ ਇਹ ਤੁਕ ਬਾਰੰਬਾਰ ਗਾਉਣ ਲੱਗ ਪਿਆ। ਗਿਆ ਕਛੋਟਾ ਲੱਧਾ ਫੇਰ ਅਤੇ ਕਿਸੇ ਦੀ ਦਲੀਲ ਕਰ ਗੋਇੰਦਵਾਲ ਸਾਹਿਬ ਨੂੰ ਤੁਰ ਪਿਆ ਕਿ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਾਂ।
ਥੋੜ੍ਹਾ ਥੋੜ੍ਹਾ ਪੈਂਡਾ ਰਿੜ੍ਹ ਕੇ ਰੋਜ਼ ਮੁਕਾਉਂਦਾ ਹੈ ਅਤੇ ਚਿੱਤ ਵਿੱਚ ਗੁਰੂ ਜੀ ਦੇ ਦਰਸ਼ਨ ਦੀ ਬੜੀ ਤਾਂਘ ਹੈ ਅਤੇ ਕਹਿੰਦਾ ਹੈ, ਦਰਸ਼ਨ ਪਿਆਸੀ ਦਿਨਸ ਰਾਤ ਚਿਤਵੋ ਅਨਦਿਨ ਨੀਤ। ਇਸੇ ਤਰ੍ਹਾਂ ਕੁਝ ਚਿਰ ਮਗਰੋਂ ਜਦੋਂ ਉਹ ਗੋਇੰਦਵਾਲ ਸਾਹਿਬ ਪੁੱਜਾ ਅਤੇ ਗੁਰੂ ਜੀ ਦੇ ਦਰਵਾਜ਼ੇ ਵਿੱਚ ਪਹੁੰਚਿਆ, ਹੁਣ ਦਰਵਾਜ਼ੇ ਵਿੱਚ ਦਰਬਾਨ ਖੜੋਤਾ ਹੈ ਅਤੇ ਇਸ ਦਰਵਾਜ਼ੇ ਵਿੱਚੋਂ ਅੰਦਰ ਲੰਘਣ ਦੀ ਤਾਂ ਕਿਸੇ ਨੂੰ ਮਨਾਹੀ ਨਹੀਂ ਹੈ। ਕਬੀਰ ਜਹ ਦਰ ਆਵਤ ਜਾਤੀ ਹੋ ਹਟਕੈ ਨਾਹੀ ਕੋਏ, ਸੋ ਦਰ ਕੈਸੈ ਛੋੜੀਐ ਜੋ ਦਰ ਐਸਾ ਹੋਏ। ਪਰ ਉਹ ਦਰਬਾਨ ਇਸ ਕੋਹੜੀ ਵਿਅਕਤੀ ਨੂੰ ਅੰਦਰੋਂ ਜਾਣ ਤੋਂ ਰੋਕ ਦਿੰਦਾ ਹੈ ਅਤੇ ਇਹ ਦਰਵਾਜ਼ੇ ਵਿੱਚ ਬੈਠਾ ਸਾਧ ਸੰਗਤ ਦੇ ਦੀਦਾਰ ਕਰਦਾ ਰਹਿੰਦਾ ਅਤੇ ਸਦਾ ਹੀ ਗੁਰੂ ਜੀ ਨੂੰ ਯਾਦ ਕਰਦਾ ਹੈ। ਰਾਤ ਦਰਵਾਜ਼ੇ ਦੇ ਨੇੜੇ ਹੀ ਗੁਜ਼ਾਰ ਕੇ ਦਿਨ ਚੜ੍ਹੇ ਇੱਥੋਂ ਹੀ ਕੋਈ ਪ੍ਰੇਮੀ ਪ੍ਰਸ਼ਾਦਾ ਦੇ ਜਾਂਦਾ ਤਾਂ ਛਕ ਲੈਂਦਾ ਹੈ। ਫਿਰ ਇਸੇ ਜਗ੍ਹਾ ਆ ਬੈਠਦਾ ਅਤੇ ਬੇਨਤੀਆਂ ਕਰਦਾ ਹੈ, ਗੁਰੂ ਜੀ ਦੀਦਾਰ ਦੇਵੋ, ਦਰਮਾ ਤੇ ਠਾਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਪਰ ਜਾਨੀ ਜਾਨ ਗੁਰੂ ਇਸ ਦਰਵਾਜ਼ੇ ਵੱਲੋਂ ਨਹੀਂ ਆਏ ਅਤੇ ਦੂਸਰੇ ਦਰਵਾਜ਼ੇ ਥਾਣੀ ਲੰਘ ਗਏ। ਅੰਮ੍ਰਿਤ ਵੇਲਾ ਹੋਇਆ, ਦੀਵਾਨ ਸਜਿਆ, ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਸੰਗਤ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਕੇ ਕੀਰਤਨ ਸੁਣ ਕੇ ਗਦਗਦ ਹੋ ਰਹੀ ਸੀ ਅਤੇ ਮਨੋਕਾਮਨਾ ਪੂਰਨ ਕਰ ਰਹੀ ਸੀ। ਇਹ ਕੋਹੜੀ ਵੀ ਦਰਸ਼ਨ ਕਰਨ ਵਾਸਤੇ ਉਤਾਵਲਾ ਹੋ ਰਿਹਾ ਸੀ ਅਤੇ ਅੰਦਰ ਹੀ ਮਨ ਵਿੱਚ ਬੇਨਤੀ ਕਰਦਾ ਹੈ, ਇੱਕ ਘੜੀ ਦਿਨਸ ਮੋ ਕੋ ਬਹੁਤ ਦਿਹਾਰੈ, ਮਨ ਨਾ ਰਹੇ ਕੈਸੇ ਮਿਲੋ ਪਿਆਰੇ। ਅਤੇ ਘਟ ਘਟ ਕੇ ਜਾਣਨਹਾਰ ਗੁਰਾਂ ਨੇ ਇੱਕ ਦੋ ਸਿੱਖਾਂ ਨੂੰ ਹੁਕਮ ਦਿੱਤਾ ਕਿ ਜਾਓ ਭਾਈ, ਬਾਹਰੋਂ ਦਰਵਾਜ਼ੇ ਅੱਗਿਓਂ ਉਸ ਕੋਹੜੀ ਪੁਰਸ਼ ਨੂੰ ਚੁੱਕ ਲਿਆਓ ਅਤੇ ਸਾਡੇ ਇਸ਼ਨਾਨ ਵਾਲੇ ਜਲ ਨਾਲ ਉਸ ਨੂੰ ਇਸ਼ਨਾਨ ਕਰਾ ਕੇ ਸੂਹਾ ਕੱਪੜਾ ਉੱਤੇ ਦੇ ਕੇ ਸਾਡੇ ਸਾਹਮਣੇ ਲੈ ਆਓ। ਤਾਂ ਸਿੱਖ ਇਸੇ ਤਰ੍ਹਾਂ ਕਰਕੇ ਗੁਰੂ ਜੀ ਦੇ ਹਜ਼ੂਰ ਲੈ ਆਏ। ਗੁਰੂ ਜੀ ਨੇ ਮਿਹਰ ਦੀ ਨਿਗਾਹ ਨਾਲ ਜਿਸ ਨਾਲ ਡੇਠੇ ਮਿੱਠੇ ਹੋ ਗਏ ਅਤੇ ਪਿੱਪਲ ਦੇ ਪੱਤਰਾਂ ਤੇ ਕੇਸਰ ਛਿਣਕਿਆ ਗਿਆ ਅਤੇ ਕੋਡੇ ਰਾਖਸ਼ ਅਤੇ ਸੱਜਣ ਠੱਗ ਵਰਗੇ ਅਨੇਕਾਂ ਪਾਪੀ ਤਰ ਗਏ ਅਤੇ ਸੁੱਕੇ ਕਰੀਰ ਦਾ ਕਿੱਲਾ ਹਰਿਆ ਭਰਿਆ ਹੋ ਗਿਆ ਅਤੇ ਕਰੀਰ ਰੂਪੀ ਧਾਰੀ ਹੁਣ ਖਡੂਰ ਸਾਹਿਬ ਦੇ ਦਰਬਾਰ ਸਾਹਿਬ ਖੜਾ ਹੈ। ਜਦੋਂ ਗੁਰਾਂ ਨੇ ਐਸੀ ਨਿਗਾਹ ਨਾਲ ਵੇਖਿਆ, ਨਾਨਕ ਨਦਰੀ ਨਦਰ ਨਿਹਾਲ, ਹੁਣ ਇਹ ਕੋਹੜੀ ਵੀ ਨਿਹਾਲ ਹੋ ਗਿਆ। ਇਸ ਦਾ ਸਰੀਰ ਕੰਚਨ ਵਰਗਾ ਪਵਿੱਤਰ ਅਤੇ ਸ਼ੁੱਧ ਹੋ ਗਿਆ ਅਤੇ ਉਹ ਗੁਰੂ ਜੀ ਦੀ ਉਸਤਤ ਕਰਦਾ ਹੋਇਆ ਕਹਿਣ ਲੱਗਾ, ਵਾਹ ਵਾਹ ਮੇਰੇ ਸਤਿਗੁਰਾ, ਤੇਰੀ ਕਿਰਪਾ ਦਾ ਅੰਤ ਨਹੀਂ, ਤੂੰ ਬੜਾ ਦਿਆਲੂ ਹੈ। ਹੁਣ ਇਹ ਹਰ ਰੋਜ਼ ਸਤਿਗੁਰਾਂ ਦੀ ਸੰਗਤ ਕਰਨ ਲੱਗ ਪਿਆ। ਸਤਿਗੁਰਾਂ ਜੀ ਨੇ ਇੱਕ ਦਿਨ ਸਿੱਖਾਂ ਨੂੰ ਫਰਮਾਨ ਕੀਤਾ, ਕੋਈ ਸਿੱਖ ਇਸ ਨੂੰ ਆਪਣੀ ਲੜਕੀ ਦਾ ਸਾਕ ਦੇਵੇ। ਇੰਨਾ ਹੁਕਮ ਸੁਣ ਕੇ ਸਿੱਖ ਅਜੇ ਵਿਚਾਰਾਂ ਹੀ ਕਰਦੇ ਸਨ ਕਿ ਗੁਰੂ ਚਰਨਾਂ ਦੇ ਪਿਆਰੇ ਸਿੱਖ ਭਾਈ ਸ਼ੀਹੇ ਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਹੁਕਮ ਹੋਵੇ, ਮੈਂ ਆਪਣੀ ਲੜਕੀ ਨੂੰ ਲੈ ਆਵਾਂ। ਤਾਂ ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਤੇਰੀ ਇਸਤਰੀ ਸੁਭਾਅ ਦੀ ਕਰੜੀ ਹੈ, ਸ਼ਾਇਦ ਇਸ ਗੱਲ ਨੂੰ ਨਾ ਮੰਨੇ। ਭਾਈ ਸ਼ੀਹੇ ਨੇ ਫਿਰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਹੁਕਮ ਦੇਵੋ। ਗੁਰੂ ਜੀ ਨੇ ਕਿਹਾ, ਭਾਈ ਤੇਰੀ ਮਰਜ਼ੀ। ਤਾਂ ਭਾਈ ਸ਼ੀਹਾ ਘਰ ਗਿਆ ਅਤੇ ਆਪਣੀ ਇਸਤਰੀ ਨੂੰ ਗੁਰੂ ਦੇ ਲੰਗਰ ਦੀ ਸੇਵਾ ਕਰਨ ਲਈ ਘੱਲ ਦਿੱਤਾ ਅਤੇ ਆਪ ਲੜਕੀ ਨੂੰ ਗੁਰੂ ਜੀ ਦੇ ਹਜ਼ੂਰ ਦੀਵਾਨ ਵਿੱਚ ਲੈ ਆਇਆ। ਭਾਈ ਸ਼ੀਹੇ ਨੇ ਲੜਕੇ ਦੀ ਜਾਤ ਨਹੀਂ ਪੁੱਛੀ, ਕੋਈ ਜਾਇਦਾਦ ਨਹੀਂ ਪੁੱਛੀ, ਕੇਵਲ ਉਸ ਦੇ ਮਨ ਅੰਦਰ ਗੁਰੂ ਜੀ ਦਾ ਹੁਕਮ ਮੰਨਣ ਦੀ ਇੱਛਾ ਸੀ।
ਗੁਰੂ ਜੀ ਨੇ ਉਸ ਪ੍ਰੇਮੇ ਨੂੰ ਅਤੇ ਬੀਬੀ ਨੂੰ ਸਾਹਮਣੇ ਬਿਠਾ ਕੇ ਇਹਨਾਂ ਦਾ ਆਨੰਦ ਕਾਰਜ ਕਰ ਦਿੱਤਾ। ਇੰਨੇ ਚਿਰ ਨੂੰ ਇਸ ਆਨੰਦ ਦਾ ਪਤਾ ਭਾਈ ਸ਼ੇਹਾਂ ਦੀ ਸੁਪਤਨੀ ਨੂੰ ਲੱਗਾ ਕਿ ਉਸ ਦੀ ਲੜਕੀ ਦਾ ਵਿਆਹ ਗੁਰੂ ਜੀ ਨੇ ਉਸ ਪੁਰਸ਼ ਨਾਲ ਕਰ ਦਿੱਤਾ ਹੈ ਜਿਹੜਾ ਕਿ ਕੋਹੜੀ ਸੀ। ਉਹ ਸੁਣ ਕੇ ਭੱਜੀ ਆਈ ਅਤੇ ਗੁਰੂ ਜੀ ਅੱਗੇ ਨਮਸਕਾਰ ਕਰਕੇ ਕਿਹਾ, ਹੇ ਮਹਾਰਾਜ, ਆਪ ਨੇ ਇਹ ਕੀ ਕੀਤਾ? ਨਾ ਹੀ ਇਸ ਸਿੱਖ ਦਾ ਘਰ ਘਾਟ ਹੈ, ਨਾ ਕੋਈ ਜਾਇਦਾਦ। ਮੇਰੀ ਧੀ ਤੁਸਾਂ ਰੋੜ੍ਹ ਦਿੱਤੀ ਹੈ। ਗੁਰੂ ਜੀ ਬੋਲੇ, ਤੇਰੀ ਧੀ ਰੁੜੀ ਨਹੀਂ, ਤਰ ਗਈ ਹੈ। ਇਹਨਾਂ ਦੀ ਜਾਇਦਾਦ ਵੀ ਗੁਰੂ ਦੀ ਕਿਰਪਾ ਨਾਲ ਬਹੁਤ ਹੋਵੇਗੀ। ਇਹ ਸੁਭਾਗ ਜੋੜਾ ਕਈ ਜੀਵਾਂ ਦਾ ਸੁਧਾਰ ਕਰੇਗਾ। ਇਸ ਤਰ੍ਹਾਂ ਦੇ ਕਈ ਵਰ ਦੇ ਕੇ ਇਸ ਸੁਭਾਗ ਜੋੜੇ ਦਾ ਨਾਮ ਗੁਰੂ ਜੀ ਨੇ ਮੱਥੋਂ ਮੁਰਾਰੀ ਰੱਖਿਆ ਅਤੇ ਹੁਕਮ ਦਿੱਤਾ ਕਿ ਆਪਣੇ ਇਲਾਕੇ ਵਿੱਚ ਜਾ ਕੇ ਸਤਨਾਮ ਦਾ ਪ੍ਰਚਾਰ ਕਰੋ। ਇਸ ਤਰ੍ਹਾਂ ਇਹ ਜੋੜਾ ਗੁਰੂ ਜੀ ਤੋਂ ਉਪਦੇਸ਼ ਲੈ ਕੇ ਆਪਣੇ ਇਲਾਕੇ ਸ਼ਾਹਪੁਰਾ ਵਿੱਚ ਆ ਗਿਆ ਅਤੇ ਗੁਰਸਿੱਖੀ ਦਾ ਪ੍ਰਚਾਰ ਕੀਤਾ। ਇਹਨਾਂ ਦੇ ਨਗਰ ਦਾ ਨਾਮ ਚੱਕ ਰਾਮਦਾਸ ਹੈ। ਇਹਨਾਂ ਦੀ ਸੰਤਾਨ ਪਾਸ ਚੰਗੀ ਜਗੀਰ ਹੈ। ਇਹ ਸਭ ਕਰੁਣਾ ਗੁਰੂ ਅਮਰਦਾਸ ਜੀ ਦੀ ਹੈ, ਜਿਨ੍ਹਾਂ ਨੇ ਕਿ ਇੱਕ ਕੋਹੜੀ ਪੁਰਸ਼ ਤੇ ਕਿਰਪਾ ਕਰਕੇ ਇਸ ਪਦਵੀ ਦੇ ਲਾਇਕ ਕੀਤਾ। ਗੁਰਾਂ ਜੀ ਨੇ ਬੇਅੰਤ ਜੀਵਾਂ ਤੇ ਕਿਰਪਾ ਕੀਤੀ, ਜਿਹੜੀ ਕਿ ਗਿਣਤੀ ਵਿੱਚ ਨਹੀਂ ਆ ਸਕਦੀ। ਇਹ ਦਇਆ ਕਿਰਪਾ ਕਰਨੀ ਮਨੁੱਖ ਦਾ ਮੁੱਖ ਧਰਮ ਹੈ ਅਤੇ ਇਸੇ ਵਾਸਤੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਹੇ ਵਿਅਕਤੀ, ਤੂੰ ਕਿਸੇ ਨੂੰ ਦੁੱਖ ਨਾ ਦੇ, ਜਿੱਥੋਂ ਤੱਕ ਹੋ ਸਕੇ ਜੀਵਾਂ ਤੇ ਕਿਰਪਾ ਕਰ ਅਤੇ ਨਿਵ ਕੇ ਚੱਲ। ਹੋਏ ਸਗਲ ਕੀ ਰੇਨ ਕਾ ਹਰ ਸੰਗ ਸਮਾਵੋ, ਦੁਖ ਨਾ ਦੇਈ ਕਿਸੈ ਜੀ ਪਤ ਸਿਉ ਕਲ ਜਾਵੋ। ਇਸ ਲਈ ਹਰ ਵਿਅਕਤੀ ਨੂੰ ਚਾਹੀਦਾ ਹੈ ਕਿ ਸਦਾ ਹੀ ਕਰੁਣਾ ਨੂੰ ਗ੍ਰਹਿਣ ਕਰਕੇ ਗਰੀਬਾਂ ਅਨਾਥਾਂ ਤੇ ਮਿਹਰ ਕਰੇ। ਦਇਆ ਕਰਨ ਦਾ ਸੋਹਣਾ ਉਪਦੇਸ਼ ਸੱਚਾ, ਸਾਨੂੰ ਦੱਸਿਆ ਗੁਰੂ ਜੀ ਆਪ ਭਾਈ। ਕਰੁਣਾ ਧਰਮ ਦਾ ਮੂਲ ਹੈ ਜਗ ਉੱਤੇ, ਧਰਮ ਆਸਰੇ ਧਰਤੀ ਆਕਾਸ਼ ਭਾਈ। ਕਰੁਣਾ ਜਿਨ੍ਹਾਂ ਦੇ ਚਿੱਤ ਵਿੱਚ ਵਸਦੀ ਹੈ, ਕਰੁਣਾ ਉਹਨਾਂ ਤੋਂ ਕਰੇ ਰੱਬ ਆਪ ਭਾਈ। ਭਗਤ ਚਿੱਤ ਦੇ ਵਸ ਵਸਾ ਲਈਐ, ਬਿਨਾਂ ਕਰੁਣਾ ਤੋਂ ਮਿਲੇ ਸੰਤਾਪ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।